ਪਾਣੀ ਮਾਰ ਕੇ।
ਹਾਂਜੀ, ਮੈਂ ਬਲਰਾਜ ਸਿੰਘ ਪੱਕਾ ਕੌਂਸਲਰ ਹਾਂ ਜੀ, ਨਗਰ ਨਿਗਮ ਵਾਰਡ ਨੰਬਰ 16 ਦਾ। ਤੇ ਮੈਨੂੰ ਮਤਲਬ ਅੱਧਾ ਘੰਟਾ ਪਹਿਲਾਂ ਹੀ ਪਤਾ ਲੱਗਿਆ ਸੀ ਵੀ 24 ਨੰਬਰ ਫੈਕਟਰੀ ਆਪਣੇ ਭਰਾ ਦੀ ਹੈ ਫਰਨੀਚਰ ਦੀ, ਉਹਨੂੰ ਬਹੁਤ ਭਿਆਨਕ ਅੱਗ ਲੱਗੀ ਹੈ। ਤੇ ਹੁਣ ਇੱਥੇ ਆ ਕੇ ਦੇਖਿਆ ਵੀ ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਫਾਇਰ ਬ੍ਰਿਗੇਡ ਇੱਥੇ ਪਹੁੰਚ ਚੁੱਕੀ ਸੀ। ਤੇ ਇੱਥੇ ਆ ਕੇ ਦੇਖਿਆ ਵੀ ਮਗਰ ਇੱਕ ਪਲਾਸਟਿਕ ਫੈਕਟਰੀ ਹੈ, ਪਹਿਲਾਂ ਉਹਨੂੰ ਅੱਗ ਲੱਗੀ ਹੈ, ਉਸ ਤੋਂ ਅੱਗ ਇੱਧਰ ਨੂੰ ਆਈ ਹੈ। ਤੇ ਹੁਣ ਦੇਖੋ ਨੁਕਸਾਨ ਤਾਂ ਕਾਫੀ ਹੋ ਗਿਆ ਤੇ ਬਾਕੀ ਹੁਣ ਬਾਅਦ ਚ ਪਤਾ ਲੱਗੂਗਾ ਜੀ, ਇਹ ਚੱਲੀ ਜਾਂਦਾ।
ਫਰਨੀਚਰ ਸੀ, ਅੰਦਰ ਕੀ ਸੀਗਾ ਜੀ?
ਅੰਦਰ ਖਾਲੀ ਬੋਰਡ ਪਿਆ ਸੀ ਜੀ ਉੱਪਰ, ਉੱਪਰਲੇ ਪਾਸੇ ਲੱਗੀ ਹੈ ਪਹਿਲੇ ਮੰਜ਼ਿਲ ਨੂੰ। ਸਾਡਾ ਤਾਂ ਲੱਗਦਾ ਵੀ ਰੱਬ ਦੀ ਮਿਹਰ ਨਾਲ ਬਚਾ ਰਹਿ ਗਿਆ।
ਇਹ ਦੋ ਫੈਕਟਰੀ ਨੂੰ ਅੱਗ ਲੱਗੀ?
ਹਾਂਜੀ, ਪਿੱਛੇ ਪਲਾਸਟਿਕ ਦਾ ਕਿਰਾਏ ਤੇ ਲਈ ਵੀ ਹੈ ਕਿਸੇ ਨੇ, ਕੋਈ ਪਲਾਸਟਿਕ ਦਾ ਕੰਮ ਕੁਮ ਕਰਦੇ ਸੀਗੇ, ਉਸ ਨੂੰ ਅੱਗ ਲੱਗ ਕੇ ਉਸ ਤੋਂ ਇੱਧਰ ਆਈ ਹੈ।
ਸਰ, ਪਤਾ ਲੱਗਾ ਕਾਰਨ ਕੀ ਰਿਹਾ ਅੱਗ ਲੱਗਣ ਦਾ?
ਨਹੀਂ, ਕਾਰਨ ਤਾਂ ਇਹੀ ਹੈ ਜੀ, ਪਿੱਛੋਂ ਪਲਾਸਟਿਕ ਫੈਕਟਰੀ ਨੂੰ ਅੱਗ ਲੱਗੀ ਹੈ। ਕੋਈ ਚੀਜ਼ ਮਾੜੇ ਮੋਟੇ ਬਣਾਉਂਦੇ ਸੀ ਪਲਾਸਟਿਕ ਦਾ, ਉਹਦਾ ਸ਼ਾਰਟ ਸਰਕਟ ਹੋ ਗਿਆ, ਉਹ ਵੱਧ ਕੇ ਅੱਗ ਇੱਧਰ ਨੂੰ ਆ ਗਈ। ਉਹ ਫੈਕਟਰੀ ਬੰਦ ਸੀਗੀ, ਉਹ ਆਏ ਨਹੀਂ ਸੀ ਅਜੇ ਤੱਕ। ਇਹ ਵੀ ਅਜੇ ਖੁੱਲੀ ਸੀਗੀ, ਆਉਣ ਸਾਰ ਦੇਖਿਆ ਵੀ ਅੱਗ ਲੱਗੀ ਪਈ ਹੈ।
ਪੱਕਾ ਸਾਹਿਬ, ਹਦਾਇਤਾਂ ਹੁੰਦੀਆਂ ਨੇ ਵੀ ਜਿਹੜੇ ਜੰਤਰ ਆ ਉਹ ਇੰਤਜ਼ਾਮ ਰੱਖਣੇ ਚਾਹੀਦੇ ਆ। ਜ਼ਿਆਦਾਤਰ ਲੋਕ ਪਹਿਲੇ ਇਸ ਤੇ ਧਿਆਨ ਨਹੀਂ ਦਿੰਦੇ।
ਨਹੀਂ, ਬਿਲਕੁਲ ਜੀ, ਇਹਦਾ ਰੱਖਣੀ ਚਾਹੀਦੇ ਆ। ਇਹ ਜਦੋਂ ਬੰਦੇ ਨਾਲ ਹੋ ਜਾਂਦੀ ਹੈ ਨਾ ਜੀ, ਉਦੋਂ ਬੰਦਾ ਮਹਿਸੂਸ ਕਰਦਾ। ਆਪਾਂ ਸਾਰੇ ਅਣਗਹਿਲੀ ਕਰ ਦਿੰਦੇ ਆ ਤੇ ਪਰ ਇਹ ਰੱਖਣੇ ਚਾਹੀਦੇ ਆ, ਇਹ ਹੈਗੀ ਹੈ ਪ੍ਰੋਬਲਮ।
ਕੀ ਨਾਮ ਹੈ ਜੀ ਤੇ ਕਿਹੜਾ ਏਰੀਆ?
ਮੇਰਾ ਨਾਮ ਮੋਹਨਜੀਤ ਸਿੰਘ ਪੁਰੀ ਹੈ ਜੀ। ਮੈਂ ਇੱਥੇ ਇੰਡਸਟਰੀ ਏਰੀਆ ਦਾ ਜਿਹੜਾ ਪ੍ਰੈਜ਼ੀਡੈਂਟ ਵੀ ਹਾਂ ਤੇ ਇੱਕ ਘੰਟਾ ਪਹਿਲਾਂ ਸਿਰਫ 24 ਨੰਬਰ, ਜੋ 24 ਨੰਬਰ ਜਿਹੜੀ ਹੈ ਮਗਰ ਪੈਂਦੀ ਹੈ ਔਰ 3 ਨੰਬਰ ਫਰਨੀਚਰ ਦੀ ਹੈ ਫੈਕਟਰੀ, ਇਹ 'ਚ ਅੱਗ ਲੱਗ ਗਈ ਹੈ। ਬਹੁਤ ਜ਼ਬਰਦਸਤ ਅੱਗ ਸੀਗੀ ਤੇ ਫਾਇਰ ਬ੍ਰਿਗੇਡ ਨੂੰ ਅਸੀਂ ਸੂਚਿਤ ਕੀਤਾ, ਉਹ ਗੱਡੀਆਂ ਤਿੰਨ ਚਾਰ ਆ ਗਈਆਂ ਇੱਥੇ ਤੇ ਮਤਲਬ ਜਿਹੜੀ ਹੁਣ ਇਸ ਵੇਲੇ ਕੰਟਰੋਲ 'ਚ ਕੀਤਾ ਜਾ ਰਿਹਾ ਸਾਰਾ।
ਨੁਕਸਾਨ ਬਾਈ ਜੀ ਕਿੰਨਾ ਲੱਗ ਰਿਹਾ?
ਦੇਖੋ, ਨੁਕਸਾਨ ਤਾਂ ਅਜੇ ਉਹ ਨੁਕਸਾਨ ਵਾਲੀ ਥਾਂ ਤੇ ਅਜੇ ਪਹੁੰਚਿਆ ਨਹੀਂ ਜਾ ਰਿਹਾ ਕਿਉਂਕਿ ਬਹੁਤ ਧੂੰਆਂ ਹੈ ਉੱਥੇ ਤੇ ਜਦੋਂ ਧੂੰਆਂ ਖਤਮ ਹੋਏਗਾ ਤੇ ਫਿਰ ਹੀ ਪਤਾ ਲੱਗੇਗਾ ਕਿੰਨਾ ਫਰਨੀਚਰ, ਕਿਉਂਕਿ ਇਹ ਫਰਨੀਚਰ ਦੀ ਸੀ ਸਾਰੀ।
ਹਾਂਜੀ ਬਾਈ ਜੀ, ਨਾਂ ਤੁਹਾਡਾ?
ਬਲਜੀਤ ਸਿੰਘ ਆ ਜੀ ਮੇਰਾ ਨਾਮ।
ਬਲਜੀਤ, ਕੀ ਕਾਲ ਆਈ ਸੀ, ਕਿਸ ਤਰ੍ਹਾਂ ਦੀ ਅੱਗ ਲੱਗੀ ਆ ਔਰ ਕਿਸ ਤਰ੍ਹਾਂ ਦੇ ਹਾਲਾਤ ਨੇ?
ਇਹ ਜੀ ਸਰ, ਇੱਥੇ ਫੋਕਲ ਪੁਆਇੰਟ ਦੇ ਵਿੱਚ ਸਾਨੂੰ ਕਾਲ ਆਈ ਸੀ, ਫੈਕਟਰੀ ਦੇ ਵਿੱਚ ਅੱਗ ਲੱਗੀ ਹੈ ਤੇ ਇੱਥੇ ਅਸੀਂ ਮੌਕੇ ਤੇ ਜਿਹੜੀਆਂ ਜਿੰਨੀਆਂ ਵੀ ਸਾਡੀਆਂ ਗੱਡੀਆਂ ਸੀ, ਸਾਰੀਆਂ ਅਸੀਂ ਮੌਕੇ ਤੇ ਪਹੁੰਚ ਚੁੱਕੇ ਹਾਂ ਤੇ ਅੱਗ ਤੇ ਕਾਬੂ ਪਾਇਆ ਜਾ ਰਿਹਾ। ਵੈਸੇ ਹੁਣ ਤਕਰੀਬਨ ਬਹੁਤ ਕੰਟਰੋਲ ਕਰ ਲਈ ਅੱਗ ਅਸੀਂ।
ਨੁਕਸਾਨ ਕਿੰਨਾ ਕੁ ਲੱਗ ਰਿਹਾ ਸੀ? ਗੇੜਾ ਮਾਰ ਕੇ ਆਏ?
ਨੁਕਸਾਨ ਦਾ ਹਜੇ ਅੰਦਾਜ਼ਾ ਜੀ ਬਾਅਦ ਚ ਪਤਾ ਲੱਗਿਆ ਹੋਊਗਾ, ਸਾਡੇ ਕਰਮਚਾਰੀ ਲੱਗੇ ਹੋਏ ਆ ਜੀ।
ਕਾਰਨ ਦਾ ਪਤਾ ਲੱਗਿਆ?
ਕਾਰਨਾਂ ਦਾ ਕੁਝ ਪਤਾ ਨਹੀਂ ਲੱਗਿਆ ਜੀ। ਇਹ ਇੰਡਸਟਰੀ ਦੇ ਵਿੱਚ ਫਰਨੀਚਰ ਦੀ ਫੈਕਟਰੀ ਹੈ ਜੀ ਕੋਈ ਇਹ, ਇਹਦੇ ਪਿੱਛੇ ਵੀ ਬੈਕ ਸਾਈਡ ਤੇ ਵੀ ਫੈਕਟਰੀ ਹੈ, ਉਹਨੂੰ ਬਚਾ ਲਿਆ ਅਸੀਂ, ਇਹਦੇ ਤੇ ਕਾਬੂ ਪਾ ਰਹੇ ਹਾਂ ਜੀ।
ਕਿਹੜੀ ਫੈਕਟਰੀ ਨੂੰ ਪਹਿਲਾਂ ਅੱਗ ਲੱਗੀ, ਪਤਾ ਲੱਗਿਆ?
ਨਹੀਂ, ਪਹਿਲਾਂ ਹਜੇ ਨਹੀਂ ਸਾਨੂੰ ਉਹਦੇ ਬਾਰੇ ਜਾਣਕਾਰੀ, ਅਸੀਂ ਕੰਮ ਕਰ ਰਹੇ ਹਾਂ ਜੀ ਇਸ ਮੌਕੇ ਤੇ।
Hello, hello, hello.